ਥਾਣਾ ਵਲਟੋਹਾ ਦੀ ਪੁਲਿਸ ਨੂੰ ਵੱਡੀ ਕਾਮਯਾਬੀ, ਨੌਂ ਸੌ ਛਪੰਜਾ ਗ੍ਰਾਮ ਨਸ਼ੀਲੀ ਵਸਤੂ ਆਈਸ ਡਰੱਗ ਮਤਲਬ ਹੈਰੋਇਨ ਸਮੇਤ ਇੱਕ ਨੌਜਵਾਨ ਕਾਬੂ, ਨਾਲ ਹੀ ਮੋਟਰਸਾਈਕਲ ਵੀ ਕੀਤਾ ਕਾਬੂ। ਦੋਸ਼ੀ ਦੀ ਪਛਾਣ ਮਹਾਂਵੀਰ ਸਿੰਘ ਪੁੱਤਰ ਪ੍ਰਗਟ ਸਿੰਘ ਵਾਸੀ ਮਸਤਗੜ੍ਹ, ਥਾਣਾ ਖੇਮਕਰਨ। ਗ੍ਰਿਫਤਾਰੀ ਦੀ ਜਗ੍ਹਾ ਪਿੰਡ ਕਾਲੀਆ।
ਦੇਖੋ, ਅ, ਜਿੱਥੇ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਮੁਹਿੰਮ ਛੇੜੀ ਹੈ, ਉਸ ਤਹਿਤ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਜਿਹੜੀਆਂ ਲਗਾਤਾਰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਨਸ਼ੇ ਸਮਗਲਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਉਸ ਤਹਿਤ ਅੱਜ ਵਲਟੋਹਾ ਪੁਲਿਸ ਨੂੰ ਜਿਹੜੀ ਆ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਕਿ ਇੱਕ ਜਿਹੜਾ ਮਹਾਂਵੀਰ ਸਿੰਘ ਹੈ, ਜਿਹੜਾ ਮਸਤਗੜ੍ਹ ਦਾ ਰਹਿਣ ਵਾਲਾ ਹੈ, ਤੇ ਕਾਲੀਆ ਲਾਗੋਂ ਇਹਨੂੰ ਅਰੈਸਟ ਕੀਤਾ। ਇਹਦੇ ਇਸ ਪਾਸੋਂ ਨੌਂ ਸੌ ਛਪੰਜਾ ਗ੍ਰਾਮ ਜਿਹੜੀ ਆ ਆਈਸ ਡਰੱਗ ਜਿਹੜਾ ਉਹ ਰਿਕਵਰ ਹੋਇਆ। ਇਸ ਤਹਿਤ ਜਿਹੜਾ ਥਾਣਾ ਵਲਟੋਹਾ ਵਿਖੇ ਐਫ ਆਈ ਆਰ ਨੰਬਰ ਚੌਦਾਂ ਦਰਜ ਰਜਿਸਟਰ ਕਰਕੇ ਤੇ ਇਹਨੂੰ ਗ੍ਰਿਫਤਾਰ ਕਰ ਲਿਆ। ਅੱਜ ਇਹਨੂੰ ਪੇਸ਼ ਅਦਾਲਤ ਜਿਹੜਾ ਕੀਤਾ ਜਾ ਰਿਹਾ, ਇਹਦਾ ਰਿਮਾਂਡ ਹਾਸਲ ਕਰਕੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਜਿਹੜੇ ਆ ਉਹ ਖੰਗਾਲੇ ਜਾਣਗੇ। ਜਿੱਥੇ ਅਸੀਂ ਡਰੋਨਾਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ ਤੇ ਡਰੋਨ ਐਕਟੀਵਿਟੀ ਤੇ ਨਸ਼ਿਆਂ ਦੇ ਵਿੱਚ ਜਿਹੜੇ ਗ੍ਰਸਤ ਸਮਗਲਰ ਨੇ, ਉਹਨਾਂ ਨੂੰ ਵੀ ਗ੍ਰਿਫਤਾਰੀ ਕਰਨ ਦੇ ਵਿੱਚ ਜਿਹੜੀ ਆ ਅਸੀਂ ਸਫਲਤਾ ਹਾਸਲ ਕੀਤੀ ਆ। ਸੋ ਅੱਜ ਜਿਹੜੀ ਆ ਅ, ਵਲਟੋਹਾ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਹੋ- ਹਾਸਲ ਹੋਈ ਆ, ਜਦੋਂ ਕਿ ਜਿਹੜੀ ਆ ਨੌਂ ਸੌ।